ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਵਡਹੰਸ ਮਹੱਲਾ ਤੀਜਾ ਚੰਤ ਦੇ ਪਹਿਲੇ ਸ਼ਬਦ ਦੀ ਵਾਰੀ ਹੈ ਜੀ। ਵਡਹੰਸ ਮਹੱਲਾ ਤੀਜਾ ਛੰਤ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਆਪਣੇ ਪਿਰ ਕੇ ਰੰਗ ਰਤੀ ਮੁਈਏ, ਸੋਭਾਵੰਤੀ ਨਾਰੇ। ਸੱਚੇ ਸ਼ਬਦ ਮਿਲ ਰਹੀਏ ਰਹੀ ਮੁਈਏ, ਪਿਰ ਰਾਵੇ ਪਾਏ ਪਿਆਰੇ। ਆਪਣੇ ਪਿਰ ਕੇ ਰੰਗ ਰਤੀ ਮੁਈਏ, ਸੋਭਾਵੰਤੀ ਨਾਰੇ। ਸੱਚੇ ਸ਼ਬਦ ਮਿਲ ਰਹੀ ਮੁਈਏ, ਪਿਰ ਰਾਵੇ ਪਾਏ ਪਿਆਰੇ। ਸੱਚੇ ਪਾਏ ਪਿਆਰੀ ਕੰਤ ਸਵਾਰੀ, ਹਰ ਹਰ ਸਿਉ ਨੇ ਰਚਾਇਆ। ਆਪ ਗਵਾਇਆ ਤਾਂ ਪਿਰ ਪਾਇਆ, ਗੁਰ ਕੇ ਸ਼ਬਦ ਸਮਾਇਆ। ਸਾਧਨ ਸ਼ਬਦ ਸਹਾਈ ਪ੍ਰੇਮ ਕਸਾਈ, ਅੰਤਰ ਪ੍ਰੀਤ ਪਿਆਰੀ। ਨਾਨਕ ਸਾਧਨ ਮੇਲ ਲਈ ਪਿਰ ਆਪੇ, ਸਾਚੇ ਸਾਇ ਸਵਾਰੀ। ਨਿਰਗੁਣਵੰਤੜੀਏ ਪਿਰ ਦੇਖ ਹਦੂਰੇ ਰਾਮ। ਗੁਰਮੁਖ ਜਿਨੀ ਰਾਵਿਆ ਮੋਈਏ, ਪਿਰ ਰਵ ਰਿਆ ਭਰਪੂਰੇ ਰਾਮ। ਪਿਰ ਰਵ ਰਿਆ ਭਰਪੂਰੇ ਵੇਖ ਹਜੂਰੇ, ਜੁਗ ਜੁਗ ਏਕੋ ਜਾਤਾ। ਧਨ ਬਾਲੀ ਭੋਲੀ ਪਿਰ ਸਹਿਜ ਰਾਵੇ, ਮਿਲਿਆ ਕਰਮ ਵਿਦਾਤਾ। ਜਿਨ ਹਰ ਰਸ ਚਾਖਿਆ ਸ਼ਬਦ ਸਬਾਖਿਆ, ਹਰ ਸਰ ਰਹੀ ਭਰਪੂਰੇ। ਨਾਨਕ ਨਾਨਕ ਕਾਮਣ ਸਾ ਪਿਰ ਪਾਵੈ, ਸਬਦੇ ਰਹਿ ਹਦੂਰੇ। ਸੁਹਾਗਣੀ ਜਾਏ ਪੁੱਛੇ ਮੋਈਏ, ਜਿਨੀ ਵਿੱਚੋਂ ਆਪ ਗਵਾਇਆ। ਪਿਰ ਕਾ ਹੁਕਮ ਨ ਪਾਇਓ ਮੋਈਏ, ਜਿਨੀ ਵਿੱਚੋਂ ਆਪ ਨ ਗਵਾਇਆ। ਜਿਨੀ ਆਪ ਗਵਾਇਆ ਤਿੰਨੀ ਪਿਰ ਪਾਇਆ, ਰੰਗ ਸਿਉ ਰਲੀਆਂ ਮਾਣੇ। ਸਦਾ ਰੰਗ ਰਾਤੀ ਸਹਿਜੇ ਮਾਤੀ, ਅੰਦਨ ਨਾਮ ਵਖਾਣੇ। ਕਾਮਣ ਵਡ ਭਾਗੀ ਅੰਤਰ ਲਿਵ ਲਾਗੀ, ਹਰ ਕਾ ਪ੍ਰੇਮ ਸੁਭਾਇਆ। ਨਾਨਕ ਕਾਮਣ ਸਹਿਜੇ ਰਾਤੀ, ਜਿਨ ਸੱਚ ਸਿਗਾਰ ਬਣਾਇਆ। ਹਉਮੈ ਮਾਰ ਮੋਈਏ, ਤੂੰ ਚੱਲ ਗੁਰ ਕੇ ਭਾਣੇ। ਹਰ ਵਰ ਰਾਵੇ ਸਦਾ ਮੋਈਏ, ਨਿਜ ਘਰ ਵਾਸਾ ਪਾਏ। ਨਿਜ ਘਰ ਵਾਸਾ ਪਾਏ ਸ਼ਬਦ ਵਜਾਏ, ਸਦਾ ਸੁਹਾਗਣ ਨਾਰ ਨਾਰੀ। ਪਿਰ ਰਲਿਆਲਾ ਜੋਬਨ ਬਾਲਾ, ਅੰਦਨ ਕੰਤ ਸਵਾਰੀ। ਹਰ ਵਰ ਸੁਹਾਗੋ ਮਸਤਕ ਭਾਗੋ, ਸੱਚੇ ਸ਼ਬਦ ਸਹਾਏ। ਨਾਨਕ ਕਾਮਣ ਹਰ ਰੰਗ ਰਾਤੀ, ਜਾਂ ਚੱਲੇ ਸਤਿਗੁਰ ਪਾਏ। ਹਰ ਵਰ ਸੁਹਾਗੋ ਮਸਤਕ ਭਾਗੋ, ਸੱਚੇ ਸ਼ਬਦ ਸੁਹਾਏ। ਨਾਨਕ ਕਾਮਣ ਹਰ ਰੰਗ ਰਾਤੀ, ਜਾਂ ਚੱਲੇ ਸਤਿਗੁਰ ਪਾਏ।
ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਜੀ ਕਿ ਹੇ ਆਪਣੇ ਪਤੀ ਪਰਮੇਸ਼ਰ ਦੇ ਗੁਰਸ਼ਬਦ Gurbani ਨਾਮ ਪ੍ਰੇਮ ਰੰਗ ਵਿੱਚ ਰਤੀ ਹੋਈ ਜੀਵ ਰੂਪ ਇਸਤਰੀ, ਤੂੰ ਬਹੁਤ ਸ਼ੋਭਾ ਸ਼ੋਭਾਸ਼ਾਲੀ ਹੈ ਜੀ, ਕਿਉਂਕਿ ਤੂੰ ਸੱਚੇ ਗੁਰਸ਼ਬਦ Gurbani ਨਾਮ ਵਿੱਚ ਲੀਨ ਹੈ ਜੀ। ਭਾਵ ਸੱਚੇ ਗੁਰਸ਼ਬਦ Gurbani ਨਾਮ ਦਾ ਅਭਿਆਸ ਕਰਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ ਕਿ ਆਪਣੇ ਪਤੀ ਪਰਮੇਸ਼ਰ ਦੇ ਗੁਰਸ਼ਬਦ Gurbani ਨਾਮ ਨੂੰ ਤੂੰ ਮਾਣਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜੋ ਜੀਵ ਰੂਪ ਇਸਤਰੀ ਸੱਚੇ ਪਰਮੇਸ਼ਰ ਪ੍ਰਭ ਦੇ ਸੱਚੇ ਗੁਰਸ਼ਬਦ Gurbani ਨਾਮ ਪ੍ਰੇਮ ਵਿੱਚ ਰੰਗੀਜ ਕੇ ਉਸ ਨੂੰ ਪਿਆਰੀ ਲੱਗ ਜਾਂਦੀ ਹੈ ਜੀ, ਤਾਂ ਪਤੀ ਰੂਪ ਰੱਬ ਉਸ ਨੂੰ ਸਵਾਰ ਦਿੰਦਾ ਹੈ ਜੀ, ਕਿਉਂਕਿ ਉਸ ਜੀਵ ਰੂਪ ਇਸਤਰੀ ਨੇ ਨੇ ਹੀ ਪਰਮੇਸ਼ਰ ਹਰ ਪ੍ਰਭ ਨਾਲ ਗੁਰਸ਼ਬਦ Gurbani ਨਾਮ ਦੁਆਰਾ ਪ੍ਰੇਮ ਰਚਿਆ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਉਸ ਜੀਵ ਰੂਪ ਇਸਤਰੀ ਨੇ ਆਪਾ ਭਾਵ ਗਵਾਇਆ ਹੈ ਜੀ। ਆਪਾ ਭਾਵ ਕੀ ਹੈ ਜੀ? ਆਪਣੇ ਦਵੈਤ ਪਾਪਾਂ ਭਾਵਾਂ ਨੂੰ ਖਤਮ ਕਰਨਾ। ਤਾਂ ਹੀ ਉਸਨੇ ਪਤੀ ਪਰਮੇਸ਼ਰ ਪ੍ਰਾਪਤ ਕੀਤਾ ਹੈ ਜੀ ਅਤੇ ਗੁਰਸ਼ਬਦ Gurbani ਨਾਮ ਦੁਆਰਾ ਪਰਮੇਸ਼ਰ ਪ੍ਰਭ ਵਿੱਚ ਮਗਨ ਹੋ ਗਈ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜਦੋਂ ਜੀਵ ਰੂਪ ਇਸਤਰੀ ਗੁਰਸ਼ਬਦ Gurbani ਨਾਮ ਵਿੱਚ ਸੁਸ਼ੋਭਿਤ ਹੋਈ ਜੀ, ਭਾਵ ਗੁਰਸ਼ਬਦ Gurbani ਨਾਮ ਦੇ ਪ੍ਰੇਮ ਵਿੱਚ ਰੰਗੀ ਗਈ ਜੀ, ਤਾਂ ਉਸਨੂੰ ਪਰਮੇਸ਼ਰ ਦੇ ਪ੍ਰੇਮ ਦੀ ਖਿੱਚ ਪਈ ਜੀ। ਉਸ ਦੇ ਅੰਦਰ ਪਰਮੇਸ਼ਰ ਹਰ ਦੀ ਪਿਆਰੀ ਪ੍ਰੀਤ ਟਿਕ ਗਈ ਜੀ। ਨਾਨਕ ਦਾ ਕਥਨ ਹੈ ਜੀ ਕਿ ਜੀ ਉਸ ਜੀਵ ਰੂਪ ਇਸਤਰੀ ਨੇ ਪਰਮੇਸ਼ਰ ਪ੍ਰਭ ਪਤੀ ਨੇ ਆਪ ਹੀ ਆਪਣੀ ਮਿਹਰ ਕਰਕੇ ਉਸ ਨੂੰ ਆਪਣੇ ਨਾਲ ਮੇਲ ਲਿਆ ਹੈ ਜੀ ਅਤੇ ਸੱਚੇ ਪਰਮੇਸ਼ਰ ਸ਼ਾਹ ਨੇ ਉਸ ਨੂੰ ਸਵਾਰ ਦਿੱਤਾ ਹੈ ਜੀ। ਫਿਰ ਗੁਰੂ ਜੀ ਗੁਣਹੀਣ ਜੀਵ ਰੂਪ ਇਸਤਰੀ ਬਾਰੇ ਦੱਸਦੇ ਹਨ ਜੀ, ਸਿੱਖ ਦਿੰਦੇ ਹਨ ਜੀ। ਗੁਰੂ ਜੀ ਆਖਦੇ ਹਨ ਕਿ ਗੁਰਸ਼ਬਦ Gurbani ਨਾਮ ਦੇ ਗੁਣਾਂ ਤੋਂ ਹੀਣ ਜੀਵ ਰੂਪ ਇਸਤਰੀ ਪਰਮੇਸ਼ਰ ਪਤੀ ਨੂੰ ਸਦਾ ਹਾਜ਼ਰ ਨਾਜ਼ਰ ਵੇਖੋ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰੂ ਦੀ ਸਿੱਖਿਆ ਅਤੇ ਗੁਰਸ਼ਬਦ Gurbani ਨਾਮ ਦੁਆਰਾ ਜਿਨ੍ਹਾਂ ਨੇ ਪਤੀ ਪਰਮੇਸ਼ਰ ਨੂੰ ਮਾਣਿਆ ਹੈ ਜੀ, ਉਹਨਾਂ ਨੂੰ ਪਰਮੇਸ਼ਰ ਪ੍ਰੀਤਮ ਸਰਬੱਤਰ ਵਿਆਪਕ ਅਨੁਭਵ ਹੋਇਆ ਹੈ ਜੀ। ਅਤੇ ਹਰ ਯੁੱਗ ਵਿੱਚ ਇੱਕੋ ਇੱਕ ਜਾਣਨ ਵਾਲੇ ਪਰਮੇ ਪਰ ਪ੍ਰੀਤਮ ਪਰਮੇਸ਼ਰ ਨੂੰ ਸਭ ਜਗ੍ਹਾ ਵਿਆਪਕ ਸਮ ਦੇਖਿਆ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਪ੍ਰਭ ਨੂੰ ਆਪਣੇ ਨੇੜੇ ਵੇਖ ਕੇ ਜੋ ਜੀਵ ਰੂਪ ਇਸਤਰੀ ਬਾਲੀ ਅਤੇ ਭੋਲੀ ਹੈ ਜੀ, ਉਹ ਸਹਿਜ ਭਾਵ ਨਾਲ ਪ੍ਰੀਤਮ ਪਰਮੇਸ਼ਰ ਦਾ ਆਨੰਦ ਮਾਣਦੀ ਹੈ ਜੀ, ਕਿਉਂਕਿ ਉਸ ਦੇ ਕੀਤੇ ਆਪਣੇ ਕਰਮਾਂ ਅਨੁਸਾਰ ਭਾਵ ਗੁਰਸ਼ਬਦ Gurbani ਨਾਮ ਸਿਮਰਨ ਅਨੁਸਾਰ ਉਸਨੂੰ ਸਰੂਪ ਨਿਰਧਾਰਤ ਕਰਨ ਵਾਲਾ ਪਰਮੇਸ਼ਰ ਪ੍ਰਭ ਮਿਲ ਪਿਆ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜਿਸ ਜੀਵ ਜੀਵ ਰੂਪ ਇਸਤਰੀ ਨੇ ਪਰਮੇਸ਼ਰ ਹਰ ਤੇ ਗੁਰਸ਼ਬਦ Gurbani ਨਾਮ ਦਾ ਰਸ ਚਖਿਆ ਹੈ ਜੀ ਅਤੇ ਗੁਰਸ਼ਬਦ Gurbani ਨਾਮ ਦਾ ਉਚਾਰਨ ਕੀਤਾ ਹੈ ਜੀ, ਉਹ ਪਰਮੇਸ਼ਰ ਹਰ ਰੂਪ ਸਰੋਵਰ ਵਿੱਚ ਸਮਾ ਰਹਿ ਸਮਾਈ ਰਹਿੰਦੀ ਹੈ ਜੀ। ਨਾਨਕ ਦਾ ਕਥਨ ਹੈ ਜੀ ਕਿ ਉਹ ਜੀਵ ਰੂਪ ਇਸਤਰੀ ਪਰਮੇਸ਼ਰ ਪਤੀ ਨੂੰ ਚੰਗੀ ਲੱਗਦੀ ਹੈ ਜੀ, ਜੋ ਗੁਰਸ਼ਬਦ Gurbani ਨਾਮ ਦੁਆਰਾ ਹਰ ਵੇਲੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਰਹਿੰਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਭਾਈ, ਉਹਨਾਂ ਸੁਹਾਗਣ ਰੂਪ ਗੁਰਮੁਖਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਨੇ ਗੁਰਸ਼ਬਦ Gurbani ਨਾਮ ਦੁਆਰਾ ਆਪਣੇ ਵਿੱਚੋਂ ਆਪਾ ਭਾਵ ਭਾਵ ਦ્વੈਤ ਭਾਵਾਂ ਨੂੰ ਖਤਮ ਕਰ ਦਿੱਤਾ ਹੈ ਜੀ। ਪਰ ਜਿਨ੍ਹਾਂ ਨੇ ਆਪਣੇ ਵਿੱਚੋਂ ਦ્વੈਤ ਭਾਵ ਆਪਾ ਭਾਵ ਖਤਮ ਨਹੀਂ ਕੀਤਾ ਜੀ, ਉਹਨਾਂ ਨੇ ਪਰਮੇਸ਼ਰ ਪ੍ਰੀਤਮ ਦੇ ਹੁਕਮ ਨੂੰ ਨਹੀਂ ਪਛਾਣਿਆ ਜੀ। ਪਰ ਜਿਨ੍ਹਾਂ ਨੇ ਦ્વੈਤ ਭਾਵ ਖਤਮ ਕੀਤੇ ਹਨ, ਉਹਨਾਂ ਨੂੰ ਨਹੀਂ ਪਰਮੇਸ਼ਰ ਪ੍ਰੀਤਮ ਨੂੰ ਪ੍ਰਾਪਤ ਕੀਤਾ ਹੈ ਜੀ। ਅਤੇ ਉਹੀ ਗੁਰਸ਼ਬਦ Gurbani ਨਾਮ ਪ੍ਰੇਮ ਸਹਿਤ ਆਤਮਿਕ ਆਨੰਦ ਵਿੱਚ ਰਹਿੰਦੀਆਂ ਹਨ ਜੀ।
ਫਿਰ ਗੁਰੂ ਜੀ ਆਖਦੇ ਹਨ, ਜੋ ਜੀਵ ਰੂਪ ਇਸਤਰੀ ਸਦਾ ਪ੍ਰੇਮ ਪਰਮੇਸ਼ਰ ਪ੍ਰੀਤਮ ਦੇ ਗੁਰਸ਼ਬਦ Gurbani ਨਾਮ ਪ੍ਰੇਮ ਦੇ ਰੰਗ ਵਿੱਚ ਰੰਗੀ ਹੋਈ ਸਹਿਜ ਅਵਸਥਾ ਵਿੱਚ ਆਨੰਦ ਮਾਣਦੀ ਹੈ ਜੀ, ਉਹ ਹਰ ਰੋਜ਼ ਗੁਰਸ਼ਬਦ Gurbani ਨਾਮ ਦਾ ਅਭਿਆਸ ਕਰਦੀ ਹੈ ਜੀ, ਬਖਾਨ ਕਰਦੀ ਹੈ ਜੀ, ਅਤੇ ਉਹ ਵਡਭਾਗਣ ਵੱਡੇ ਭਾਗਾਂ ਵਾਲੀ ਹੈ ਜੀ, ਕਿਉਂਕਿ ਉਸ ਦੇ ਹਿਰਦੇ ਵਿੱਚ ਪਤੀ ਪਰਮੇਸ਼ਰ ਦੇ ਗੁਰਸ਼ਬਦ Gurbani ਨਾਮ ਪ੍ਰੇਮ ਦੀ ਲਿਵ ਲੱਗ ਗਈ ਹੈ ਜੀ। ਨਾਨਕ ਦਾ ਕਥਨ ਹੈ ਜੀ ਕਿ ਉਹ ਜੀਵ ਰੂਪ ਇਸਤਰੀ ਸਹਿਜ ਅਵਸਥਾ ਵਿੱਚ ਆਤਮਿਕ ਆਨੰਦ ਮਾਣਦੀ ਹੈ ਜੀ ਅਤੇ ਸੱਚੇ ਗੁਰਸ਼ਬਦ Gurbani ਨਾਮ ਨੂੰ ਹੀ ਆਪਣਾ ਸ਼ਿੰਗਾਰ ਬਣਾਉਂਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ ਕਿ ਹੇ ਭਾਈ, ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਆਪਣੀ ਹਉਮੈ ਨੂੰ ਮਾਰ ਕੇ ਗੁਰੂ ਦੇ ਭਾਣੇ ਰਜਾ ਵਿੱਚ ਚੱਲੋ ਜੀ। ਇਸ ਤਰ੍ਹਾਂ ਤੁਸੀਂ ਪਰਮੇਸ਼ਰ ਹਰ ਰੂਪ ਵਰ ਨੂੰ ਮਾਣ ਸਕੋਗੇ ਜੀ ਅਤੇ ਆਪਣੇ ਸਥਾਈ ਠਿਕਾਣੇ ਵਿੱਚ ਵਾਸਾ ਪਾਓਗੇ ਜੀ। ਫਿਰ ਗੁਰੂ ਜੀ ਆਖਦੇ ਹਨ, ਜੋ ਜੀਵ ਰੂਪ ਇਸਤਰੀ ਗੁਰਸ਼ਬਦ Gurbani ਨਾਮ ਦੁਆਰਾ ਨਿਜ ਘਰ ਵਿੱਚ ਵਾਸਾ ਪਾਉਂਦੀ ਹੈ ਜੀ, ਉਹ ਗੁਰਸ਼ਬਦ Gurbani ਨਾਮ ਸਿਮਰਨ ਕਰਦੀ ਹੈ ਜੀ ਅਤੇ ਉਹ ਸਦਾ ਸੁਹਾਗਣ ਜੀਵ ਰੂਪ ਇਸਤਰੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪ੍ਰੀਤਮ ਪਰਮੇਸ਼ਰ ਦਾ ਗੁਰਸ਼ਬਦ Gurbani ਨਾਮ ਸਦਾ ਨਵਾਂ ਨਰੋਇਆ ਹੈ ਜੀ ਅਤੇ ਪਰਮੇਸ਼ਰ ਪਤੀ ਨੇ ਜੀਵ ਰੂਪ ਇਸਤਰੀ ਤੇ ਮਿਹਰ ਕਰਕੇ ਉਸਨੂੰ ਸਵਾਰ ਦਿੱਤਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜਿਸ ਸੁਹਾਗਣ ਰੂਪ ਜੀ ਦੇ ਭਾਗਾਂ ਵਿੱਚ ਲਿਖਿਆ ਹੁੰਦਾ ਹੈ ਜੀ, ਉਹ ਜੀਵ ਰੂਪ ਇਸਤਰੀ ਦਾ ਸੁਹਾਗ ਪਰਮੇਸ਼ਰ ਹਰ ਵਰ ਹੁੰਦਾ ਹੈ ਜੀ ਅਤੇ ਉਹ ਸੱਚੇ ਗੁਰਸ਼ਬਦ Gurbani ਨਾਮ ਦੁਆਰਾ ਸ਼ੋਭਾ ਪਾਉਂਦੀ ਹੈ ਜੀ। ਨਾਨਕ ਦਾ ਕਥਨ ਹੈ ਜੀ ਕਿ ਜੋ ਜੀ ਜੋ ਜੀਵ ਸਤਿਗੁਰ ਦੇ ਭਾਣੇ ਵਿੱਚ ਚੱਲਦੇ ਹਨ ਜੀ, ਉਹ ਜੀਵ ਰੂਪ ਇਸਤਰੀ ਗੁਰਮੁਖ ਪਰਮੇਸ਼ਰ ਦੇ ਗੁਰਸ਼ਬਦ Gurbani ਨਾਮ ਪ੍ਰੇਮ ਵਿੱਚ ਰੰਗੇ ਜਾਂਦੇ ਹਨ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਜੀ, ਉਪਦੇਸ਼ ਦਿੰਦੇ ਹਨ ਜੀ ਕਿ ਜੀਵ ਗੁਰਸ਼ਬਦ Gurbani ਨਾਮ ਦੁਆਰਾ ਆਪਾ ਭਾਗ ਜਿੱਤਿਆ ਤਿਆਗ ਦਿੰਦੇ ਹਨ, ਜੋ ਜੋ ਜੀਵ ਤਿਆਗ ਦਿੰਦੇ ਹਨ ਉਹ ਹੀ ਪਰਮੇਸ਼ਰ ਪ੍ਰਭ ਦੀ ਕਿਰਪਾ ਦੇ ਸੁਪਾਤਰ ਬਣ ਸਕਦੇ ਹਨ ਜੀ।
ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਪ੍ਰਭ ਦੇ ਗੁਰਸ਼ਬਦ Gurbani ਨਾਮ ਪ੍ਰੇਮ ਅਤੇ ਭਾਣੇ ਵਿੱਚ ਚੱਲ ਕੇ ਉਹ ਪਰਮੇਸ਼ਰ ਪ੍ਰੀਤਮ ਨਾਲ ਆਤਮ ਸਾਂਝ ਦਾ ਆਤਮਿਕ ਆਨੰਦ ਮਾਣਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਜੀਵ ਰੂਪ ਇਸਤਰੀ ਦੇ ਚੰਗੇ ਗੁਣਾਂ ਕਾਰਨ, ਭਾਵ ਗੁਰਸ਼ਬਦ Gurbani ਨਾਮ ਸਿਮਰਨ ਕਾਰਨ ਪਰਮੇਸ਼ਰ ਪ੍ਰਭ ਦੀ ਕਿਰਪਾ ਨਾਲ ਉਹ ਸੁਹਾਗਣਾ ਗੁਣਾਂ ਨਾਮ ਪ੍ਰੇਮ ਦੇ ਗੁਣਾਂ ਕਾਰਨ ਜਾਣੀਆਂ ਜਾਂਦੀਆਂ ਹਨ ਜੀ। ਇਸ ਤਰ੍ਹਾਂ ਉਹ ਪਰਮੇਸ਼ਰ ਹਰ ਰੂਪ ਪਤੀ ਨੂੰ ਪ੍ਰਾਪਤ ਕਰਕੇ ਆਪਣੇ ਨਿਜ ਘਰ ਭਾਵ ਈਸ਼ਵਰੀ ਦਰਗਾਹ ਵਿੱਚ ਨਿਵਾਸ ਪ੍ਰਾਪਤ ਕਰਦੇ ਹਨ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।